ਭਵਾਨੀਗੜ੍ਹ ਗੌਰਮਿੰਟ ਵੈਲਫੇਅਰ ਐਸੋਸੀਏਸ਼ਨ ਭਵਾਨੀਗੜ੍ਹ ਦੀ ਰਹਿਨੁਮਾਈ ਹੇਠ ਇਕੱਤਰ ਹੋਏ ਪੈਨਸ਼ਨਰਾਂ ਵੱਲੋਂ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ। ਉਨ੍ਹਾਂ ਕਿਹਾ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਸਾਂਝੇ ਫਰੰਟ ਨਾਲ ਕੀਤੇ ਵਾਅਦਿਆਂ ਨੂੰ ਸਮੇਂ-ਸਮੇਂ ਸਿਰ ਟਾਲ ਕੇ ਨੀਤੀ ਅਪਣਾ ਰੱਖੀ ਹੈ। ਜਦੋਂ ਕਿ ਪੰਜਾਬ ਵਿੱਚ ਆਪ ਵਾਲਿਆਂ ਦੀ ਸਰਕਾਰ ਬਣੀ ਹੈ, ਕੋਈ ਵੀ ਮੀਟਿੰਗ ਮੁੱਖ ਮੰਤਰੀ ਪੰਜਾਬ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਨਹੀਂ ਕੀਤੀ। ਪਹਿਲੀ ਮੀਟਿੰਗ ਪੱਚੀ ਜੁਲਾਈ ਨੂੰ ਟਾਈਮ ਦਿੱਤਾ ਸੀ, ਮੁੜ ਦੋ ਅਗਸਤ ਦਾ ਸਮਾਂ ਲੈ ਕੇ ਹੁਣ ਬਾਈ ਅਗਸਤ ਦੀ ਮੀਟਿੰਗ ਦਿੱਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਪੰਜਾਬ ਦੇ ਸੱਤ ਲੱਖ ਤੋਂ ਵੱਧ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਨਾਲ ਧੋਖਾ ਤੇ ਉਹਨਾਂ ਦਾ ਭਰੋਸਾ ਤੋੜਿਆ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਦੇ ਵਿੱਚ ਸਰਕਾਰ ਦੇ ਖਿਲਾਫ ਪੂਰਾ ਤਿੱਖਾ ਐਕਸ਼ਨ ਕੀਤਾ ਜਾਊਗਾ। ਧੰਨਵਾਦ ਸਾਥੀਓ।
ਹਾਏ ਹਾਏ ਹਾਏ, ਮੰਗਾਂ ਨਹੀਂ ਮੰਨਦੇ, ਹਾਏ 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 ਹਾਏ, ਕਰੋ ਸਿਆਪਾ, ਹਾਏ ਹਾਏ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ।
ਪੰਜਾਬ ਸਰਕਾਰ ਮੁਰਦਾਬਾਦ।
ਨਾਅਰੇਬਾਜ਼ੀ ਕੀਤੀ ਗਈ ਹੈ, ਕਿਸ ਸੰਬੰਧ 'ਚ ਕੀਤੀ ਗਈ ਹੈ?
ਮੈਂ ਗੋਪਾਲ ਕ੍ਰਿਸ਼ਨ, ਗੌਰਮਿੰਟ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ block Bhawani Bhawanigarh ਦਾ ਪ੍ਰਧਾਨ ਹਾਂ। ਇਹ ਨਾਅਰੇਬਾਜ਼ੀ ਦਾ ਜਿਹੜਾ ਹੈਗਾ ਬਹੁਤ ਵੱਡਾ ਮਕਸਦ ਆ ਵੀ ਜਿਹੜੀ ਪੰਜਾਬ ਸਰਕਾਰ ਆ, ਜਿੱਦਣ ਤੋਂ ਪੰਜਾਬ ਸਰਕਾਰ ਬਣੀ ਹੈ, ਪਹਿਲਾਂ ਇਹ ਲਾਰਿਆਂ 'ਚ ਟਪਾਉਂਦੇ ਰਹੇ ਆ। ਹੁਣ ਕਦੇ ਟਾਈਮ ਦਿੱਤਾ, ਕਦੇ ਪੱਚੀ ਤਰੀਕ ਦਿੱਤਾ, ਕਦੇ ਦੋ ਅਗਸਤ ਦਿੱਤਾ, ਕਦੇ ਬਾਈ ਅਗਸਤ ਦਿੱਤਾ। ਲਾਰਿਆਂ ਨਾਲ ਤੁਰਿਆ ਫਿਰਦਾ ਹੈ ਤੇ ਸਾਡੇ ਮੁਲਾਜ਼ਮ ਪੈਨਸ਼ਨ ਨੂੰ ਲਾਰੇ ਲਾਈ ਜਾ ਰਿਹਾ ਹੈ। ਬਾਹਰਲੀਆਂ ਸਟੇਟਾਂ 'ਚ ਤੁਰ ਰਿਹਾ ਹੈ। ਜਿਵੇਂ ਪਹਿਲਾਂ ਹੈ ਗੁਜਰਾਤ 'ਚ ਸਵਾੜ ਆਇਆ ਆ, ਹਿਮਾਚਲ 'ਚ ਸਵਾੜ ਆ ਲਈ, ਹੁਣ ਹਰਿਆਣੇ 'ਚ ਸਵਾੜ ਆਊ। ਐ ਇਹਦੇ ਮਗਰ ਆਪਣੇ ਤਾਂ ਬੰਦੇ ਹਣਗੇ ਨਹੀਂ। ਇਹ ਉੱਥੇ ਕੀ ਜਿੱਤੂ ਜਾ ਕੇ? ਇਹ ਜਦੋਂ ਸਾਡੇ ਮੁਲਾਜ਼ਮਾਂ ਦੀਆਂ ਪੈਨਸ਼ਨਾਂ ਦੀਆਂ ਕੋਈ ਮੰਗਾਂ ਨਹੀਂ ਮੰਨ ਰਿਹਾ, ਤਾਂ ਬਾਹਰਲੇ ਲੋਕ ਇਹਨੂੰ ਕਿਵੇਂ ਜਿਤਾਉਣਗੇ? ਅਸੀਂ ਜਿੱਥੇ ਵੀ ਇਹ ਜਾਊਗਾ, ਇਹਦੇ ਮਗਰ ਜਾਵਾਂਗੇ, ਇਹਦੀਆਂ ਕਰਤੂਤਾਂ ਦੱਸਾਂਗੇ। ਇਹਨੇ ਕੋਈ ਅੱਜ ਤੱਕ ਮੁਲਾਜ਼ਮ ਭਰਤੀ ਨਹੀਂ ਕੀਤਾ, ਕੋਈ ਇਹਨੇ ਕਿਸੇ ਲੋਕਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ। ਅਸੀਂ ਜਿਹੜੀਆਂ ਆਪਣੀਆਂ ਮੰਗੀਆਂ ਗਈਆਂ ਮੰਗਾਂ, ਜਾਇਜ਼ ਮੰਗਾਂ ਨੂੰ ਮਨਾਉਣ ਲਈ ਜਿਹੜੇ ਇਹ ਧਰਨੇ ਮੁਜ਼ਾਹਰੇ, ਮਤ ਅਰਥੀ ਫੂਕ ਮੁਜ਼ਾਹਰੇ ਜਿਹੜੇ ਚੱਲਦੇ ਰਹਿਣਗੇ, ਹੋਰ ਇਸ ਤੋਂ ਬਾਅਦ ਹੋਰ ਵੀ ਸਾਡੇ ਤਿੱਖੇ ਸੰਘਰਸ਼ ਚੱਲਦੇ ਰਹਿਣਗੇ, ਜਿੰਨਾ ਚਿਰ ਸਾਨੂੰ ਦੋ ਪੁਆਇੰਟ ਉਨਾਹਠ ਸਾਡੀਆਂ ਬਣਦੀਆਂ ਜਿਹੜੀਆਂ ਪਿਛਲੇ ਕਿਸ਼ਤਾਂ ਤੇ ਬਕਾਇਆ ਨਹੀਂ ਦਿੰਦਾ।